ਪੰਜਾਬ ਦਾ ਸਰਹੱਦੀ ਜ਼ਿਲ੍ਹਾ Fazilka, Fazilka ਉਹ ਜਿੱਥੋਂ ਭਾਰਤੀ ਕ੍ਰਿਕਟ ਟੀਮ ਦੇ ਮੈਂਬਰ Shubman Gill ਪਰਫਾਰਮੈਂਸ ਦੇ ਮਸਲੇ ਦੇ ਵਿੱਚ ਮੋਹਰੀ ਖਿਡਾਰੀਆਂ ਵਿੱਚੋਂ ਇੱਕ ਗਿਣੇ ਜਾਂਦੇ ਨੇ। ਉਸੇ ਜ਼ਿਲ੍ਹੇ ਤੋਂ ਇੱਕ ਹੋਰ ਧੀ ਭਾਰਤੀ ਕ੍ਰਿਕਟ ਬੋਰਡ ਵੱਲੋਂ ਕਰਵਾਈ ਜਾ ਰਹੀ ਇੱਕ ਟੂਰਨਾਮੈਂਟ ਦੇ ਮਸਲੇ ਦੇ ਵਿੱਚ Fazilka ਦੀ ਕੁੜੀ ਨੂੰ ਕੈਪਟਨ ਨਿਯੁਕਤ ਕੀਤਾ, ਜਿਸ ਦੇ ਚੱਲਦਿਆਂ Fazilka ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਅੰਡਰ 23 ਦੀ ਕੈਪਟਨ ਚੁਣੀ ਗਈ Priyanka ਦੇ ਪਿਤਾ ਟੇਕ ਚੰਦ ਦੇ ਨਾਲ ਅਸੀਂ ਗੱਲਬਾਤ ਕੀਤੀ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟੇਕ ਚੰਦ ਜੀ, ਪਹਿਲਾਂ ਤੇ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਕਿ ਧੀ ਰਾਣੀ ਨੇ ਕੈਪਟਨ ਬਣੀ ਹੈਗੀ ਹੈ ਜੀ ਕ੍ਰਿਕਟ ਟੀਮ ਦੀ ਜੀ, ਤੇ ਕਿੱਡਾ ਕੀ ਵੱਡਾ ਧੀ ਤੇ ਮਾਣ ਆ ਜੀ।
ਤੁਹਾਨੂੰ ਤਾਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਹੈ ਸਾਡੀ ਤਰਫੋਂ ਵੀ।
ਜੀ।
ਤੇ ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਹਾਂਜੀ, ਗੁੜੀਆ ਆਪਣੀ ਇੱਥੇ Fazilka ਪੜ੍ਹਦੀ ਸੀ, ਗੁਰੂ ਨਾਨਕ ਸਿੱਖ ਕੰਨਿਆ ਪਾਠਸ਼ਾਲਾ ਜੀ, 10ਵੀਂ ਤੱਕ।
ਜੀ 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 ਜੀ
ਇੱਥੇ ਬੱਚਿਆਂ ਨਾਲ ਖੇਡਦੀ ਰਹਿੰਦੀ ਸੀ, ਮੁੰਡੇ ਮੰਡੇ ਨਾਲ ਪਹਿਲਾਂ ਤਾਂ।
ਜੀ।
ਅਸੀਂ ਬੱਚੇ ਕਹਿੰਦੇ ਸੀ ਵੀ ਨਾ ਖੇਡਣ ਦਿਓ, ਗੁੜੀਆ ਹੈਗੀ ਏ।
ਹਾਂਜੀ ਹਾਂਜੀ।
ਤੇ ਇੱਥੇ ਤੁਹਾਨੂੰ ਵੀ ਵਧਾਈ।
ਜੀ।
ਹੋਰ ਤੇ ਉਸ ਤੋਂ ਬਾਅਦ ਰਜੇਸ਼ ਸਕਸੇਨਾ ਕੋਚ ਹੈਗੇ ਇੱਥੇ Fazilka ਦੇ।
ਜੀ।
ਉਹਨਾਂ ਨੇ ਬੱਚੀ ਨੂੰ ਕਿਹਾ ਵੀ ਜੇ ਤੁਸੀਂ ਖੇਡਣਾ ਤਾਂ ਆਪਣੇ ਮਾਪਿਆਂ ਨੂੰ ਲਿਆਓ ਬੁਲਾ ਕੇ, ਤੈਨੂੰ ਸ਼ੌਂਕ ਹੈ ਖੇਡਣ ਦਾ।
ਅੱਛਾ ਜੀ।
ਫਿਰ ਮੈਂ ਉਹਨਾਂ ਨੂੰ ਇੱਕ ਦਿਨ ਮਿਲਿਆ, ਫਿਰ ਉਹ ਕਹਿੰਦੇ ਜੀ ਤੁਸੀਂ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਅਸੀਂ ਖਿਡਾਵਾਂਗੇ, ਇਹਨੂੰ ਖੇਡਣ ਦਾ ਸ਼ੌਂਕ ਹੈਗਾ, ਇਹਨੂੰ ਖਿਡਾਓ।
ਜੀ। ਜੀ।
ਫਿਰ ਅਸੀਂ ਇੱਕ ਵਾਰੀ ਬਸ ਉਹਨੂੰ ਛੱਡਤਾ। ਉਸ ਤੋਂ ਬਾਅਦ ਉਹਨੇ ਗੁੜੀਆ ਨੇ ਤੇ ਅਸੀਂ ਪਿੱਛੇ ਮੁੜ ਕੇ ਨਹੀਂ ਵੇਖਿਆ, ਉਹਨੇ ਫਿਰ ਖੇਡਣ ਤੇ ਹੀ ਲੱਗੀ ਰਹੀ।
ਜੀ ਜੀ।
ਉਸ ਤੋਂ ਬਾਅਦ ਇੱਥੇ ਮੈਦਾਨ ਹੈ ਨਹੀਂ Fazilka ਨਾ, ਨਾ ਲੇਡੀਜ਼ ਟੀਮ ਹੈਗੀ Fazilka.
ਹਾਂਜੀ।
ਫਿਰ ਇਹਨਾਂ ਨੇ ਉੱਥੇ ਭੇਜਤਾ ਸੀ ਕੀ ਨਾ ਫਰੀਦਕੋਟ, ਬਾਨਾ ਸੀਨੀਅਰ ਸੈਕੰਡਰੀ ਸਕੂਲ ਬਾਨਾ ਹੈਗਾ ਜੀ, ਭਗਤ ਸਰ ਹੈਗੇ ਉੱਥੇ।
ਜੀ। ਅੱਛਾ।
ਉਹਨਾਂ ਨੇ 2 ਸਾਲ ਉੱਥੇ ਪੜ੍ਹਾਇਆ, ਰਾਸ਼ਟਰੀ ਚੈਂਪੀਅਨ ਬਣੀ ਸੀ ਉੱਥੋਂ।
ਜੀ ਜੀ। ਜੀ ਜੀ ਜੀ।
63ਵੀਂ ਖੇਲਾਂ ਹੋਈਆਂ ਸੀ ਨਾ, ਗੋਲਡ ਮੈਡਲ ਜਿੱਤਿਆ ਨੈਸ਼ਨਲ 'ਚ।
ਜੀ ਜੀ।
ਉਸ ਤੋਂ ਬਾਅਦ ਫਿਰ ਉੱਥੇ ਪਲੱਸ 2 ਤੱਕ ਸੀ। ਫਿਰ ਅਸੀਂ ਸੋਚਿਆ ਵੀ ਅੱਗੇ ਵੀ ਪੜ੍ਹਾਈ ਕਰਾਉਣੀ, ਹੱਲੇ ਖਿਡਾਉਣਾ ਵੀ ਹੈ, ਤੇ ਫਿਰ ਅਸੀਂ ਭੇਜਤਾ ਬਰਨਾਲਾ।
ਜੀ।
ਉਹਨਾਂ ਨੇ ਸਲਾਹ ਦਿੱਤੀ ਜੇ ਸਕਸੈਨਾ ਦੇ, ਆਰਪੀ ਸਕਸੈਨਾ ਜੀ ਹੈਗੇ, ਉਹਨਾਂ ਨੇ ਸਲਾਹ ਦਿੱਤੀ ਵੀ ਬਰਨਾਲਾ ਭੇਜੋ। ਫਿਰ ਬਰਨਾਲਾ ਉੱਥੇ ਹੈਗੇ ਜੀ ਆਪਣੇ ਟਰਾਈਡੈਂਟ ਕੰਪਨੀ ਦੇ ਮਾਲਕ ਤੇ ਰਜਿੰਦਰ ਗੁਪਤਾ ਜੀ।
ਜੀ।
ਉਹਨਾਂ ਨੇ ਆਪਣੀ ਗੁੜੀਆ ਨੂੰ ਗੋਦੀ 'ਚ ਸਮਝ ਲੈ ਲਿਆ ਇੱਕ ਤਰ੍ਹਾਂ ਦਾ, ਉਹੀ ਖਿਡਾ ਰਹੇ ਤੇ ਉਹਨਾਂ ਦਾ ਹੀ ਹੱਥ ਹੈਗਾ ਹੁਣ ਸਿਰ ਤੇ, ਜੋ ਕੁਝ ਹੋਇਆ ਉਹਨਾਂ ਦੇ ਹੀ ਆਸ਼ੀਰਵਾਦ ਨਾਲ ਹੋ ਰਿਹਾ।
ਜੀ ਜੀ। ਜੀ। ਜੀ।
ਹੁਣ ਉਹਦੇ ਤਰਫੋਂ ਹੀ, ਬਰਨਾਲੇ ਦੀ ਤਰਫੋਂ ਹੀ ਟੀਮ ਦੀ ਕੈਪਟਨ ਬਣ ਕੇ ਗਈ ਉੱਥੇ ਰਾਜਕੋਟ।
ਅੱਛਾ ਜੀ, ਚਲੋ ਬਹੁਤ ਵਧੀਆ। ਤੇ Priyanka ਪੜ੍ਹੀ ਇੱਥੋਂ ਹੀ ਆ 10 ਜਮਾਤ ਕਿ 12 ਜਮਾਤ ਤੱਕ?
10 ਤੱਕ ਨਹੀਂ, 10 ਤੱਕ Fazilka, ਪਲੱਸ 2 ਫਰੀਦਕੋਟ ਤੇ ਬੀਏ ਬਰਨਾਲਾ।
ਅੱਛਾ, ਤੇ ਕਿੰਨੇ ਬੱਚੇ ਨੇ ਤੁਹਾਡੇ ਜੀ?
ਸਾਡੇ 2 ਬੱਚੇ ਹੈਗੇ ਜੀ ਸਰ, ਇੱਕ ਗੁੜੀਆ ਛੋਟੀ ਹੈ, ਮੁੰਡਾ ਵੱਡਾ, ਉਹਨੇ ਈਟੀਟੀ ਕੀਤੀ ਹੋਈ ਹੈ, ਰਾਜਨ ਉਹਦਾ ਨਾਂ ਹੈ।
ਅੱਛਾ। ਜੀ ਜੀ।
ਤੇ ਇਹ ਤੁਸੀਂ ਕੀ ਕੰਮ ਕਰਦੇ ਹੋ ਟੇਕ ਚੰਦ ਜੀ?
ਮੈਂ ਜੀ ਐਗ ਦਾ ਕੰਮ ਕਰਨਾ, ਅੰਡੇ ਦੀ ਰੇਹੜੀ ਲਾਨਾ ਬੱਤੀ ਵਾਲੇ ਚੌਂਕ Fazilka ਦੇ, ਮੇਨ ਚੌਂਕ Fazilka ਦਾ ਬੱਤੀ ਵਾਲਾ ਚੌਂਕ।
ਜੀ ਜੀ ਜੀ।
ਤੇ 25-26 ਸਾਲ ਹੋ ਗਏ ਮੈਂ ਐਗ ਦਾ ਹੀ ਕੰਮ ਕਰਨਾ ਹੁੰਦਾ।
ਜੀ ਜੀ ਜੀ। ਤੇ ਹੈ ਰਹਿਣ ਵਾਲੇ ਤੁਸੀਂ Fazilka ਸ਼ਹਿਰ ਦੇ ਹੀ ਹੋ ਕਿ ਲਾਗੇ ਪਿੰਡ ਦੇ?
ਹਾਂਜੀ, ਇੱਥੇ ਹੀ Fazilka ਦੇ ਰਹਿਣ ਵਾਲੇ, ਸ਼ੁਰੂ ਤੋਂ ਬਚਪਨ ਤੋਂ ਜਨਮ ਇੱਥੋਂ ਦੇ Fazilka ਦੇ ਹੀ, ਇੱਥੋਂ ਦਾ ਹੀ ਹੈ।
ਜੀ। ਤੇ ਤੁਹਾਨੂੰ ਬਬਲੀ ਰੇਵੜੀਆ ਕਿਉਂ ਕਹਿੰਦੇ ਹੈਗੇ? ਛੋਟਾ ਨਾਮ, ਘਰ ਦਾ ਨਾਮ?
ਹਾਂ, ਸੁਬਹ ਮਤਲਬ ਕਿ ਉਹ ਸੇਮ ਨੇਮ ਆ ਗਿਆ ਨਾ, ਬਬਲੀ ਰੇਵਾੜੀਆ ਕਹਿੰਦੇ, ਰੇਵਾੜੀਆ।
ਅੱਛਾ।
ਮਤਲਬ ਟੇਕ ਚੰਦ ਨਾਂ ਹੈਗਾ ਉਂਝ ਕਾਗਜ਼ਾਂ 'ਚ ਜਿਵੇਂ, ਤੇ ਬਬਲੀ ਜ਼ਿਆਦਾ ਮਸ਼ਹੂਰ ਹੈ ਮੇਰਾ ਨਾਂ Fazilka ਹੀ।
ਹੂੰ। ਅੱਛਾ, ਦੇਖੋ ਇੱਕ ਕਿੱਡੀ ਮਾਣ ਵਾਲੀ ਗੱਲ ਹੈ ਕਿ ਜਿਹੜੇ ਆਪਣਾ Shubman Gill ਆ, ਉਹ ਵੀ ਤੁਹਾਡੇ Fazilka ਦਾ।
ਹਾਂਜੀ ਹਾਂਜੀ, Fazilka ਜਲਾਲਾਬਾਦ ਦੇ ਕੋਲ ਪਿੰਡ ਹੈਗਾ, ਉੱਥੋਂ ਦਾ ਹੀ ਹੈ ਉਹ ਵੀ ਮੁੰਡਾ ਵੀ।
ਤੇ ਹੁਣ Priyanka ਵੀ ਅੰਡਰ 20 ਦੀ ਇੰਟਰਸਟੇਟ ਦੀ ਕੈਪਟਨ ਬਣ ਗਈ ਹੈਗੀ।
ਹਾਂਜੀ ਹਾਂਜੀ ਹਾਂਜੀ, ਇਹ ਵੀ Fazilka ਦੀ ਹੋ ਗਈ, ਜ਼ਿਲ੍ਹੇ Fazilka ਦੀ ਆ ਗਈ।
ਜੀ। ਤੇ ਕਿੰਨੇ ਸਾਲ ਤੋਂ ਖੇਡਣਾ ਸ਼ੁਰੂ ਕੀਤਾ ਹੈ Priyanka ਨੇ?
ਮਿਹਨਤ ਇਹ ਹੋ ਗਏ 7 ਸਾਲ ਹੋ ਗਏ ਇਹਨੂੰ ਜੀ।
ਅੱਛਾ ਜੀ।
ਹਾਂਜੀ, 7 ਸਾਲ ਹੋ ਗਏ।
ਅੱਛਾ, ਤੇ ਹੁਣ ਉੱਥੇ ਬਰਨਾਲੇ ਹੋਸਟਲ 'ਚ ਹੀ ਰਹਿੰਦੀ ਹੈ Priyanka?
ਹਾਂਜੀ ਹਾਂਜੀ, ਉੱਥੇ ਹੀ ਹੋਸਟਲ 'ਚ ਹੀ। ਉੱਥੇ ਅਕੈਡਮੀ ਉੱਥੇ ਹੀ ਬਰਨਾਲਾ ਦੀ, ਉੱਥੇ ਹੀ ਉਹ ਸਾਰਾ ਕੁਝ ਉਹੀ ਕਰਾਉਂਦੇ ਨੇ, ਪੜ੍ਹਾਉਂਦੇ ਲਿਖਾਉਂਦੇ ਖਿਡਾਉਂਦੇ, ਖਾਣ ਪੀਣਾ ਸਭ ਉਹਨਾਂ ਦਾ ਹੀ ਹੈ।
ਤੇ ਜਦੋਂ ਇਹ ਤੁਹਾਨੂੰ ਪਤਾ ਲੱਗਾ ਕਿ ਕੈਪਟਨ ਬਣ ਗਈ ਆ ਕੁੜੀ, ਤੇ ਉਦੋਂ ਤੁਸੀਂ ਦੁਕਾਨ ਤੇ ਹੀ ਕੰਮ ਕਰ ਰਹੇ ਸੀ?
ਹਾਂਜੀ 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 ਹਾਂਜੀ, ਰੇਹੜੀ ਤੇ ਸੀ ਮੈਂ ਉਦੋਂ, ਜਦੋਂ ਮੈਨੂੰ ਮੈਸੇਜ ਆਇਆ ਸੀ ਨਾ, ਫੋਟੋ ਸੈਂਡ ਕੀਤੀ, ਮੈਂ ਵੇਖਿਆ ਨਹੀਂ ਸੀ ਮੈਸੇਜ, ਨਾ WhatsApp check ਕੀਤਾ ਸੀ, ਤੇ ਫਿਰ ਮੈਨੂੰ ਫੋਨ ਆਇਆ ਸੀ, ਫਿਰ ਤਾਂ ਪਤਾ ਲੱਗਿਆ ਸਾਨੂੰ।
ਹੂੰ। ਅੱਛਾ ਜੀ। ਇਹ ਹੁਣ ਟੂਰਨਾਮੈਂਟ ਕਿੱਥੇ ਹੋ ਰਿਹਾ ਹੈਗਾ?
ਰਾਜਕੋਟ ਚ ਹੋ ਰਿਹਾ, ਸਾਨੂੰ ਕੋਲ ਹੈਗਾ ਜੀ ਰਾਜਕੋਟ।
ਅੱਛਾ ਜੀ।
ਦੋ ਮੈਚ ਹੋ ਗਏ ਨੇ, ਦੋਨੋਂ ਜਿੱਤੀ ਗੁੜੀਆ। ਮਣੀਪੁਰ ਨੂੰ ਪਹਿਲਾਂ ਹਰਾਇਆ, ਫਿਰ ਆਂਧਰਾ ਪ੍ਰਦੇਸ਼ ਨੂੰ ਹਰਾਇਆ ਕੱਲ। ਅੱਜ ਰੈਸਟ ਹੈ ਉਹਨਾਂ ਦੀ, ਕੱਲ ਮੈਚ ਹੈਗੇ।
ਅੱਛਾ, ਤੇ ਇਹ ਬੋਲਿੰਗ ਕਰਦੇ ਨੇ ਕਿ ਬੈਟਸਮੈਨ ਨੇ?
ਆਲਰਾਊਂਡਰ ਹੈਗੇ ਜੀ, ਆਲਰਾਊਂਡਰ।
ਅੱਛਾ, ਆਲਰਾਊਂਡਰ।
ਆਫ ਸਪਿਨ ਬੋਲਿੰਗ ਕਰਦੀ, ਜ਼ਿਆਦਾ ਬੈਟਿੰਗ ਕਰਦੀ ਹੈ, ਵਨ ਡਾਊਨ ਜਿਵੇਂ ਮੈਨ ਹੁੰਦਾ ਵਨ ਡਾਊਨ।
ਜੀ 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 ਜੀ।
ਹਾਂ, ਬੈਟਿੰਗ।
ਤੇ ਕਦੀ ਤੁਸੀਂ ਇਹ ਜਦੋਂ ਖੇਡਦੀ ਰਹੀ Priyanka, ਕਦੀ ਗਏ ਸੀ ਮੈਚ ਦੇਖਣ ਜੀ?
ਨਹੀਂ, ਅਜੇ ਤਾਂ ਮੌਕਾ ਤਾਂ ਨਹੀਂ ਮਿਲਿਆ।
ਅੱਛਾ ਜੀ।
ਹਾਂ, ਮੌਕਾ ਨਹੀਂ ਮਿਲਿਆ ਦੇਖਣ ਦਾ ਹਲੇ।
ਹੂੰ ਹੂੰ।
ਦੇਖਾਂਗੇ, ਜਦੋਂ ਮੌਕਾ ਮਿਲੇਗਾ ਜ਼ਰੂਰ ਜਾਵਾਂਗੇ।
ਚਲੋ ਜੀ, ਪਰਮਾਤਮਾ ਹੋਰ ਉਹਨਾਂ ਨੂੰ ਤਰੱਕੀਆਂ ਬਖਸ਼ੇ ਜੀ। ਅਸੀਂ ਕਹਿੰਦੇ ਕਿ ਇੰਡੀਅਨ ਟੀਮ 'ਚ ਖੇਡੇ ਆਉਣ ਵਾਲੇ ਸਮੇਂ ਦੇ ਵਿੱਚ ਜੀ।
ਹਾਂਜੀ ਹਾਂਜੀ, thank you, thank you, ਜ਼ਰੂਰ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
Thank you sir.
Fazilka ਦੀ ਇਸ ਹੋਣਹਾਰ ਧੀ ਨੇ, ਜਿਸ ਨੇ ਪਰਿਵਾਰਕ ਮਜਬੂਰੀਆਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਆਪਣੇ ਸੁਪਨੇ ਨੂੰ ਸੱਚ ਕਰਨ ਲਈ ਕ੍ਰਿਕਟ ਦੀ ਖਿਡਾਰਨ Priyanka ਨੂੰ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਵੱਲੋਂ ਕਰਵਾਏ ਜਾ ਰਹੇ ਮਹਿਲਾ ਅੰਡਰ 23 ਇੰਟਰਸਟੇਟ T20 cricket match ਵਿੱਚ ਪੰਜਾਬ ਦੀ ਟੀਮ ਦੀ ਕਪਤਾਨੀ ਕਰਨ ਦਾ ਮੌਕਾ ਦਿੱਤਾ ਗਿਆ। Priyanka ਰਾਜਕੋਟ 'ਚ ਮਣੀਪੁਰ ਨਾਲ ਖੇਡੇ ਗਏ ਮੈਚ ਵਿੱਚ ਕਪਤਾਨ ਵਜੋਂ ਭੂਮਿਕਾ ਨਿਭਾਏਗੀ। Priyanka ਦੀ ਪ੍ਰਾਪਤੀ ਇਸ ਲਈ ਖਾਸ ਹੈ ਕਿ ਉਸ ਦੇ ਪਿਤਾ ਟੇਕਚੰਦ ਉਰਫ ਬਬਲੀ ਰਵਾੜੀਆ ਸ਼ਹਿਰ ਦੇ ਵਿੱਚ ਆਂਡੇ ਵੇਚਣ ਦਾ ਕੰਮ ਕਰਦੇ ਨੇ। ਸ਼ਹਿਰ ਦੇ ਸੰਜੀਵ ਸਿਨੇਮਾ ਲਾਗੇ ਆਂਡੇ ਵੇਚਣ ਦਾ ਕੰਮ ਕਰਨ ਵਾਲੇ ਬਬਲੀ ਰਵਾੜੀਆ ਦੇ ਨਾਲ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਕਿਹਾ ਕਿ Priyanka ਉਰਫ ਪਿੰਕੂ ਨੂੰ ਬਚਪਨ ਤੋਂ ਹੀ ਕ੍ਰਿਕਟ ਖੇਡਣ ਦਾ ਸ਼ੌਕ ਸੀ। ਉਸਦੇ ਇਸ ਸ਼ੌਕ ਨੂੰ Fazilka ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਨੇ ਪੂਰਾ ਕੀਤਾ। ਐਸੋਸੀਏਸ਼ਨ ਵੱਲੋਂ ਰਕੇਸ਼ ਸਕਸੈਨਾ ਨੇ ਉਸ ਨੂੰ ਕ੍ਰਿਕਟ ਦੀਆਂ ਬਰੀਕੀਆਂ ਸਿਖਾਈਆਂ ਤੇ FDCA coach ਅਰਪਤ ਸਕਸੈਨਾ ਨੇ ਉਸ ਨੂੰ ਸਹੀ ਢੰਗ ਨਾਲ ਇਸ ਖੇਡ ਵਿੱਚ ਮਾਹਿਰ ਬਣਾਇਆ। ਜਦੋਂ Priyanka ਕ੍ਰਿਕਟ 'ਚ ਅੱਗੇ ਵਧ ਰਹੀ ਸੀ ਤਾਂ Fazilka 'ਚ FDCA ਦਾ ਕ੍ਰਿਕਟ ਮੈਦਾਨ ਨਾ ਹੋਣ ਕਾਰਨ ਤੇ ਇੱਥੇ ਮਹਿਲਾ ਕ੍ਰਿਕਟ ਟੀਮ ਨਾ ਬਣਨ ਕਾਰਨ ਸੱਜੇ ਹੱਥ ਦੀ ਬੱਲੇਬਾਜ਼ ਵਜੋਂ Priyanka ਪਹਿਲਾਂ ਹੀ ਫਰੀਦਕੋਟ 'ਚ ਪੜ੍ਹਾਈ ਦੌਰਾਨ ਮੋਗਾ ਕ੍ਰਿਕਟ ਐਸੋਸੀਏਸ਼ਨ ਨਾਲ ਜੁੜੀ ਸੀ। ਇਸ ਤੋਂ ਮਗਰੋਂ ਮੋਗਾ ਕ੍ਰਿਕਟ ਐਸੋਸੀਏਸ਼ਨ ਬਰਨਾਲਾ 'ਚ ਆਪਣੀ ਪੜ੍ਹਾਈ ਦੌਰਾਨ ਬਰਨਾਲਾ ਕ੍ਰਿਕਟ ਐਸੋਸੀਏਸ਼ਨ ਨਾਲ ਖੇਡਦਿਆਂ ਆਪਣੇ ਇਸ ਖੇਡ ਪ੍ਰਤੀ ਜਨੂੰਨ ਨੂੰ ਸਾਬਤ ਕੀਤਾ। ਪੰਜਾਬ ਦੀ ਟੀਮ ਦਾ ਪਹਿਲਾ ਮੈਚ ਮਣੀਪੁਰ ਦੀ ਟੀਮ ਨਾਲ ਰਾਜਕੋਟ ਦੇ ਸਨੋਸਰਾ ਕ੍ਰਿਕਟ ਗਰਾਊਂਡ ਵਿੱਚ ਹੋ ਰਿਹਾ। ਇਸ ਤਰ੍ਹਾਂ ਦੂਸਰਾ ਮੈਚ ਆਂਧਰਾ ਪ੍ਰਦੇਸ਼ ਨਾਲ, ਤੀਜਾ ਮੈਚ ਉੱਤਰਾਖੰਡ ਨਾਲ, ਚੌਥਾ ਮੈਚ ਨਾਗਾਲੈਂਡ ਨਾਲ ਤੇ ਪੰਜਵਾਂ ਮੈਚ 12 ਜਨਵਰੀ ਨੂੰ ਅਸਾਮ ਦੀ ਟੀਮ ਨਾਲ ਹੋਵੇਗਾ। Priyanka ਦੀ ਇਸ ਕਾਮਯਾਬੀ ਤੋਂ ਉਸ ਦੀ ਮਾਤਾ ਮੀਨਾ ਰਵਾੜੀਆ ਤੇ ਪੂਰਾ ਪਰਿਵਾਰ ਬਹੁਤ ਖੁਸ਼ ਹੈ। ਇਸੇ ਤੇ ਹੀ ਡਿਸਟ੍ਰਿਕਟ Fazilka cricket association ਦੇ ਪ੍ਰਧਾਨ ਡਾਕਟਰ ਯਸ਼ਪਾਲ ਜੱਸੀ, ਜਨਰਲ ਸਕੱਤਰ ਸ਼ਰਿੰਦਰ ਸ਼ਿੰਦਾ, ਕੋਚ ਰਜੇਸ਼ ਸਕਸੈਨਾ, ਅਰਪਿਤ ਸਕਸੈਨਾ ਨੇ Priyanka ਦੀ ਇਸ ਕਾਮਯਾਬੀ ਉੱਤੇ ਖੁਸ਼ੀ ਪ੍ਰਗਟਾਈ ਹੈ। Punjab cricket association ਦੇ ਸਾਬਕਾ ਪ੍ਰਧਾਨ ਪਦਮ ਸ਼੍ਰੀ ਰਜਿੰਦਰ ਗੁਪਤਾ ਵੱਲੋਂ ਵੀ ਉਸ ਨੂੰ ਹੱਲਾਸ਼ੇਰੀ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਮਹਿਲਾ ਕ੍ਰਿਕਟ ਨੂੰ ਪ੍ਰਫੁੱਲਤ ਕਰਨ ਲਈ ਉਹਨਾਂ ਦੀ ਬਦੌਲਤ ਅੱਜ Priyanka ਛੋਟੇ ਸ਼ਹਿਰ ਦੀ ਇਹ ਕੁੜੀ ਅਸਮਾਨ ਨੂੰ ਛੂਹ ਰਹੀ ਹੈ। ਤੇ ਖਾਸ ਗੱਲ ਇਹ ਹੈ ਕਿ Priyanka ਆਪਣੇ ਗ੍ਰਹਿ ਜ਼ਿਲ੍ਹੇ ਬਰਨਾਲਾ ਵਿੱਚ ਖੇਡ ਰਹੀ ਹੈ ਤੇ Priyanka ਨੂੰ ਅੱਗੇ ਵਧਣ ਦਾ ਮੌਕਾ ਦੇਣ ਵਾਸਤੇ ਉਹਨਾਂ ਨੇ punjab cricket association ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ, ਸਕੱਤਰ ਦਲਸ਼ੇਰ ਖੰਨਾ ਤੇ ਬਰਨਾਲਾ ਕ੍ਰਿਕਟ ਐਸੋਸੀਏਸ਼ਨ ਦਾ ਵੀ ਧੰਨਵਾਦ ਕੀਤਾ ਹੈ। Fazilka ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੇ ਨੁਮਾਇੰਦੇ ਅੰਮ੍ਰਿਤ ਨੇ ਰਾਜਕੋਟ ਤੋਂ ਫੋਨ ਤੇ ਗੱਲਬਾਤ ਕਰਦਿਆਂ ਦੱਸਿਆ ਕਿ Priyanka ਨੇ ਮਿਲੀ ਜ਼ਿੰਮੇਵਾਰੀ ਲਈ ਪਦਮ ਸ਼੍ਰੀ ਰਜਿੰਦਰ ਗੁਪਤਾ ਦੇ ਅਸ਼ੀਰਵਾਦ, ਬਰਨਾਲਾ ਕ੍ਰਿਕਟ ਐਸੋਸੀਏਸ਼ਨ ਵੱਲੋਂ ਵਿਖਾਏ ਗਏ ਭਰੋਸੇ ਤੇ ਕ੍ਰਿਕਟ 'ਚ ਅੱਗੇ ਵਧਣ 'ਚ ਮਦਦ ਲਈ ਵੀ ਧੰਨਵਾਦ ਪ੍ਰਗਟਾਇਆ। ਇਸ ਸਮੇਂ Priyanka ਉਹ ਟੂਰਨਾਮੈਂਟ ਦੇ ਵਿੱਚ ਬਿਜੀ ਹੈ ਤੇ ਉਹਨਾਂ ਦਾ ਕਹਿਣਾ ਕਿ ਜਦੋਂ ਵੀ ਉਹ ਆਏਗੀ ਪੰਜਾਬ ਟੂਰਨਾਮੈਂਟ ਜਿੱਤ ਕੇ ਤੇ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ ਜਾਊਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ Priyanka ਕਾਰਨ ਮਾਪੇ ਤੇ ਜ਼ਿਲ੍ਹਾ ਖੁਸ਼ ਆ, ਉਹਦੇ ਕੋਚ ਖੁਸ਼ ਆ, ਉੱਥੇ ਹੀ ਧੀਆਂ ਵਾਸਤੇ ਵੀ ਇੱਕ ਵੱਡੀ ਪ੍ਰਾਪਤੀ ਹੈ ਕਿ ਇੱਕ ਛੋਟੇ ਜਿਹੇ ਸ਼ਹਿਰ, ਛੋਟੇ ਜਿਹੇ ਜ਼ਿਲ੍ਹੇ ਚੋਂ ਉੱਠ ਕੇ ਇਸ ਸਮੇਂ Priyanka cricket ਦੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਰਹੀ ਹੈ ਤੇ ਕਈ ਧੀਆਂ ਵਾਸਤੇ ਵੀ ਇੱਕ ਚੰਗਾ ਸੁਨੇਹਾ ਹੈ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਦੇਖਦੇ ਰਹੋ ABC Punjab। ਧੰਨਵਾਦ।